Welcome ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਇਸ YouTube channel ਤੇ P S TET ਦੋ ਹਜ਼ਾਰ ਚੌਵੀ ਦੀ ਤਿਆਰੀ ਕਰਵਾਉਣ ਲਈ C D P child development and pedagogy ਦੀਆਂ ਕਲਾਸਾਂ ਸ਼ੁਰੂ ਕੀਤੀਆਂ ਗਈਆਂ ਹਨ, ਜੋ ਕਿ ਚੈਪਟਰ ਵਾਈਜ਼ ਥਿਊਰੀ ਕਰਵਾਈ ਜਾਵੇਗੀ ਅਤੇ ਬਾਅਦ ਵਿੱਚ ਐਮ ਸੀ ਕਿਊ ਪ੍ਰਸ਼ਨ ਵੀ ਕਰਵਾਏ ਜਾਣਗੇ। ਕਲਾਸਾਂ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ, ਕਿਉਂਕਿ C D P ਵਿੱਚ ਜੋ ਪ੍ਰਸ਼ਨ ਪੁੱਛੇ ਜਾਂਦੇ ਹਨ, ਉਹ ਜ਼ਿਆਦਾ ਕਨਸੈਪਟ ਬੇਸ ਹੀ ਹੁੰਦੇ ਹਨ। ਇਸ ਲਈ ਕੋਈ ਵੀ ਪਾਰਟ ਮਿਸ ਨਹੀਂ ਹੋਣਾ ਚਾਹੀਦਾ। C D P ਤੋਂ ਬਾਅਦ ਦੂਸਰੀਆਂ ਕਲਾਸਾਂ ਵੀ, ਹਰੇਕ ਸਬਜੈਕਟ ਦੀਆਂ ਕਲਾਸਾਂ ਇਸ ਚੈਨਲ 'ਤੇ ਸ਼ੁਰੂ ਕੀਤੀਆਂ ਜਾਣਗੀਆਂ। ਇਸ ਲਈ ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਅਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰਨਾ ਹੈ, ਤਾਂ ਕਿ ਉਹਨਾਂ ਨੂੰ ਵੀ ਇਹਨਾਂ ਕਲਾਸਾਂ ਦਾ ਫਾਇਦਾ ਮਿਲ ਸਕੇ। ਤਾਂ ਸ਼ੁਰੂ ਕਰਦੇ ਹਾਂ ਅੱਜ ਦਾ topic, C D P child development and pedagogy, ਬਾਲ ਵਿਕਾਸ ਅਤੇ ਅਧਿਆਪਨ ਕਲਾ। Chapter number one, concept of development, ਵਿਕਾਸ ਦਾ ਸੰਕਲਪ। ਕਨਸੈਪਟ ਆਫ Development ਇੰਟਰੋਡਕਸ਼ਨ ਕਰਦੇ ਹਾਂ। ਵਿਕਾਸ ਇੱਕ ਨਿਰੰਤਰ, ਮਤਲਬ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ, ਜੋ ਬੱਚੇ ਦੀ ਮਾਂ ਦੁਆਰਾ ਗਰਭ ਧਾਰਨ ਦੇ ਸਮੇਂ ਤੋਂ ਜੀਵਨ ਦੇ ਅੰਤ ਤੱਕ ਚੱਲਦੀ ਹੈ। ਵਿਕਾਸ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ, ਜੋ ਮਾਂ ਦੇ ਪੇਟ ਵਿੱਚ ਜਦੋਂ ਬੱਚੇ ਦਾ ਜਨਮ ਤੋਂ ਪਹਿਲਾਂ ਤੋਂ ਸ਼ੁਰੂ ਹੋ ਕੇ ਮੌਤ ਤੱਕ ਚੱਲਦਾ ਰਹਿੰਦਾ ਹੈ। ਵਿਕਾਸ ਦਾ ਸੰਬੰਧ ਬੱਚੇ ਦੇ ਜੀਵਨ ਦੇ ਵੱਖ-ਵੱਖ ਪੱਖਾਂ ਨਾਲ ਹੁੰਦਾ ਹੈ। ਮਨੋਵਿਗਿਆਨੀਆਂ ਨੇ ਮਾਨਵ ਜੀਵਨ ਦੇ ਵਿਕਾਸ ਦੇ ਸੰਬੰਧੀ ਮੁੱਖ ਰੂਪ ਨਾਲ ਚਾਰ ਪੱਖਾਂ ਦਾ ਮਹੱਤਵਪੂਰਨ ਮੰਨਿਆ ਹੈ। ਜੋ ਚਾਰ ਪੱਖ ਹਨ: ਸਰੀਰਕ ਵਿਕਾਸ, ਫਿਜ਼ੀਕਲ Development, ਨੰਬਰ ਦੋ ਗਿਆਨਾਤਮਿਕ ਵਿਕਾਸ, ਕੋਗਨੀਟਿਵ Development, ਨੰਬਰ ਤਿੰਨ ਸਮਾਜਿਕ ਵਿਕਾਸ, ਸੋਸ਼ਲ Development, ਤੇ ਨੰਬਰ ਚਾਰ ਸੰਵੇਗਨਾਤਮਿਕ ਵਿਕਾਸ, ਇਮੋਸ਼ਨਲ Development. ਇਹ ਚਾਰ ਪੱਖ ਮਨੋਵਿਗਿਆਨੀਆਂ ਨੇ ਮੁੱਖ ਮੰਨੇ ਹਨ। ਵਾਧਾ, ਗਰੋਥ। ਸਧਾਰਨ ਸ਼ਬਦਾਂ ਵਿੱਚ ਵਾਧਾ ਦਾ ਅਰਥ ਪਰਪੱਕਤਾ ਹੈ। ਵਾਧੇ ਦਾ ਅਰਥ ਹੈ ਸਰੀਰ ਦੇ ਆਕਾਰ, ਉਚਾਈ ਅਤੇ ਭਾਰ ਵਿੱਚ ਵਾਧਾ। ਆਮ ਤੌਰ 'ਤੇ ਆਸਾਨੀ ਨਾਲ ਵੇਖਿਆ, ਮਾਪਿਆ ਤੇ ਤੋਲਿਆ ਜਾ ਸਕਦਾ ਹੈ। ਵਾਧਾ ਨੂੰ ਅਸੀਂ ਆਸਾਨੀ ਨਾਲ ਵੇਖ ਸਕਦੇ ਹਾਂ, ਜਿਵੇਂ ਕਿ ਸਰੀਰ ਦੇ ਆਕਾਰ ਵਿੱਚ ਵਾਧਾ, ਸਰੀਰ ਦੀ ਲੰਬਾਈ ਵਿੱਚ ਵਾਧਾ ਜਾਂ ਸਰੀਰ ਦੀ ਮੋਟਾਈ ਵਿੱਚ ਵਾਧਾ, ਉਚਾਈ ਵਿੱਚ ਵਾਧਾ, ਭਾਰ ਵਿੱਚ ਵਾਧਾ। ਇਸ ਨੂੰ ਵਾਧਾ ਕਿਹਾ ਜਾਂਦਾ ਹੈ, ਜਿਸ ਨੂੰ ਆਸਾਨੀ ਨਾਲ ਮਾਪਿਆ, ਤੋਲਿਆ ਤੇ ਵੇਖਿਆ ਜਾ ਸਕਦਾ ਹੈ।
ਇਸ ਨੂੰ ਵਾਧਾ ਕਿਹਾ ਜਾਂਦਾ ਹੈ। ਅੱਗੇ ਵਿਕਾਸ, Development. ਜੋ Development ਸ਼ਬਦ ਹੈ, ਉਹ ਵਿਕਾਸ ਨਾਲੋਂ ਜ਼ਿਆਦਾ ਵਿਸਤ੍ਰਿਤ ਹੈ। ਮਨੁੱਖ ਦੇ ਸਰੀਰਕ ਅੰਗਾਂ ਦਾ ਕਿਰਿਆ ਕਿਰਿਆਤਮਕ ਉੱਨਤੀ ਨੂੰ ਵਿਕਾਸ ਆਖਿਆ ਜਾਂਦਾ ਹੈ। ਮਨੁੱਖ ਦੀ ਕੰਮ ਕਰਨ ਦੀ ਸ਼ਕਤੀ ਵਿੱਚ ਵਾਧਾ ਹੁੰਦਾ ਹੈ। ਵਿਕਾਸ ਦਾ ਅਰਥ ਸਰੀਰ ਦੇ ਅੰਗਾਂ ਦੀ ਕਿਰਿਆਸ਼ੀਲਤਾ ਤੋਂ ਹੈ, ਕੰਮ ਕਰਨ ਦੀ ਸਮਰੱਥਾ ਤੋਂ ਹੈ। ਸਰੀਰ ਵਿੱਚ ਨਾ ਕੇਵਲ ਵਾਧਾ ਹੁੰਦਾ ਹੈ, ਪਰੰਤੂ ਉਸਦੇ ਸਾਰੇ ਅੰਗਾਂ ਵਿੱਚ ਕੰਮ ਕਰਨ ਦੀ ਸ਼ਕਤੀ ਵੀ ਪੈਦਾ ਹੁੰਦੀ ਹੈ। ਕੰਮ ਕਰਨ ਦੀ ਸਮਰੱਥਾ ਵੱਧ ਜਾਂਦੀ ਹੈ, ਜਿਸ ਨੂੰ ਵਿਕਾਸ ਕਿਹਾ ਜਾਂਦਾ ਹੈ। ਕਿਉਂਕਿ ਆਪਾਂ ਬਾਲ ਵਿਕਾਸ ਦੀ ਗੱਲ ਕਰ ਰਹੇ ਹਾਂ, ਇਸ ਕਰਕੇ ਸਰੀਰਕ ਵਿਕਾਸ ਦੀ ਹੀ ਗੱਲ ਕਰਾਂਗੇ। ਵਿਕਾਸ ਦੀਆਂ ਵਿਸ਼ੇਸ਼ਤਾਵਾਂ, ਵਿਕਾਸ, ਕਰੈਕਟਰਿਸਟਿਕਸ ਆਫ Development. ਵਿਕਾਸ ਜੀਵਨ ਭਰ ਚੱਲਣ ਵਾਲੀ ਪ੍ਰਕਿਰਿਆ ਹੈ। ਨੰਬਰ ਦੋ, ਵਿਕਾਸ ਜ਼ਿਆਦਾ ਵਿਸਤ੍ਰਿਤ ਅਤੇ ਵਿਆਪਕ ਹੁੰਦਾ ਹੈ। ਵਿਕਾਸ ਸਰੀਰਕ, ਬੌਧਿਕ, ਗਿਆਨਾਤਮਿਕ, ਸੰਵੇਗਾਤਮਿਕ, ਸਮਾਜਿਕ ਅਤੇ ਨੈਤਿਕ ਹੋ ਸਕਦਾ ਹੈ। ਵਿਕਾਸ ਗਿਣਾਤਮਿਕ ਅਤੇ ਗੁਣਾਤਮਿਕ ਦੋਵੇਂ ਹੁੰਦਾ ਹੈ। ਵਿਕਾਸ ਵਿਰਾਸਤ ਅਤੇ ਵਾਤਾਵਰਨ ਦੀ ਉਪਜ ਹੈ, ਹੈਰੀਡਿਟੀ ਐਂਡ ਐਨਵਾਇਰਮੈਂਟ ਦੀ ਉਪਜ ਹੈ। ਵਿਕਾਸ ਦਾ ਮੁਲਾਂਕਣ ਕੀਤਾ ਜਾ ਸਕਦਾ ਹੈ। ਵਿਕਾਸ ਦਾ ਅਰਥ ਵਿਵਹਾਰ ਵਿੱਚ ਸੁਧਾਰ ਹੈ ਅਤੇ ਵਿਕਾਸ ਦਾ ਵਾਧੇ ਨਾਲ ਨੇੜੇ ਦਾ ਸੰਬੰਧ ਹੈ। ਇਹ ਕੁਝ ਵਿਕਾਸ ਦੀਆਂ ਵਿਸ਼ੇਸ਼ਤਾਵਾਂ ਹਨ ਜਿਨ੍ਹਾਂ ਨੂੰ ਯਾਦ ਰੱਖਣਾ ਹੈ। ਇਸ ਤੋਂ ਬਾਅਦ ਕਰਦੇ ਹਾਂ ਵਿਕਾਸ ਅਤੇ ਵਾਧੇ ਵਿੱਚ ਅੰਤਰ, Difference between growth and development. ਵਾਧੇ ਤੋਂ ਭਾਵ ਕੇਵਲ ਸਰੀਰ ਦੇ ਵਾਧੇ ਤੋਂ ਹੈ, ਪਰੰਤੂ ਵਿਕਾਸ ਦਾ ਭਾਵ ਵਿਅਕਤੀ ਦੇ ਵਿਵਹਾਰ ਵਿੱਚ ਪਰਿਵਰਤਨ ਤੋਂ ਹੈ। ਮਤਲਬ ਕਿ ਵਾਧਾ ਸਰੀਰ ਦੇ ਵਿੱਚ ਇਕੱਲਾ ਸਰੀਰਕ ਵਾਧਾ ਹੁੰਦਾ ਹੈ, ਪਰੰਤੂ ਵਿਕਾਸ ਨਾਲ ਵਿਵਹਾਰ ਵਿੱਚ ਵੀ ਪਰਿਵਰਤਨ ਆਉਂਦੇ ਹਨ, ਕੰਮ ਕਰਨ ਦੀ ਸਮਰੱਥਾ ਵਿੱਚ ਪਰਿਵਰਤਨ ਆਉਂਦੇ ਹਨ। ਵਾਧਾ ਸਰੀਰ ਦੇ ਅੰਗਾਂ ਨਾਲ ਸੰਬੰਧ ਰੱਖਦਾ ਹੈ, ਪਰੰਤੂ ਵਿਕਾਸ ਵਿਅਕਤੀ ਦੇ ਮਾਨਸਿਕ, ਭਾਵਨਾਤਮਿਕ, ਸਮਾਜਿਕ ਪਰਿਵਰਤਨ ਨਾਲ ਵੀ ਸੰਬੰਧ ਰੱਖਦਾ ਹੈ। ਵਾਧੇ ਨੂੰ ਮਾਪਿਆ ਜਾ ਸਕਦਾ ਹੈ, ਤੋਲਿਆ ਜਾ ਸਕਦਾ ਹੈ, ਮਿਣਿਆ ਜਾ ਸਕਦਾ ਹੈ, ਪਰੰਤੂ ਵਿਕਾਸ ਨੂੰ ਮਾਪਿਆ ਨਹੀਂ ਜਾ ਸਕਦਾ, ਸਿਰਫ ਕੇਵਲ ਵੇਖਿਆ ਜਾਂ ਮਹਿਸੂਸ ਕੀਤਾ ਜਾ ਸਕਦਾ ਹੈ। ਵਾਧਾ ਰੁਕ ਜਾਂਦਾ ਹੈ। ਵਾਧਾ ਕੁਝ ਸਟੇਜ 'ਤੇ ਜਾ ਕੇ ਰੁਕ ਜਾਂਦਾ ਹੈ ਕਿ ਸਟੇਜ ਤੱਕ ਹੀ ਵਾਧਾ ਹੁੰਦਾ ਹੈ, ਪਰੰਤੂ ਵਿਕਾਸ ਸਾਰੀ ਉਮਰ ਚੱਲਦਾ ਰਹਿੰਦਾ ਹੈ। ਵਿਕਾਸ ਬੱਚੇ ਦੇ ਜਨਮ ਤੋਂ ਸ਼ੁਰੂ ਹੋ ਕੇ ਮੌਤ ਤੱਕ ਹੁੰਦਾ ਹੀ ਰਹਿੰਦਾ ਹੈ। ਵਿਕਾਸ ਵਿੱਚ ਵਾਧਾ ਵੀ ਸ਼ਾਮਲ ਹੈ। ਵਿਕਾਸ ਦੇ ਵਿੱਚ ਵਾਧਾ ਸ਼ਾਮਲ ਹੈ। ਵਾਧਾ ਮਤਲਬ ਵਿਕਾਸ ਦਾ ਹੀ ਇੱਕ ਪਾਰਟ ਹੈ।
ਇਹ ਸੀ ਅੱਜ ਦੀ ਵੀਡੀਓ, ਇਹ ਸੀ ਛੋਟਾ ਜਿਹਾ ਟੌਪਿਕ ਵਾਧਾ ਅਤੇ ਵਿਕਾਸ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਆਪਣੇ ਯਾਰਾਂ ਦੋਸਤਾਂ ਨੂੰ ਵੀ ਸ਼ੇਅਰ ਕਰੋ ਤਾਂ ਜੋ ਉਹਨਾਂ ਨੂੰ ਵੀ ਇਹਨਾਂ ਕਲਾਸਾਂ ਦਾ ਫਾਇਦਾ ਹੋ ਜਾਵੇ। ਆਉਣ ਵਾਲੇ ਸਮੇਂ ਵਿੱਚ ਸਾਰੇ ਟੌਪਿਕ ਕਨਸੈਪਟ ਬੇਸ ਕਰਵਾਏ ਜਾਣਗੇ, ਇਸ ਲਈ ਇਸ ਚੈਨਲ ਨਾਲ ਜੁੜੇ ਰਹੋ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਇਸ ਤੋਂ ਇਲਾਵਾ ਦੂਸਰੇ ਸਬਜੈਕਟ ਦੀਆਂ ਕਲਾਸਾਂ ਵੀ ਇਸ ਵੀਡੀਓ 'ਤੇ ਫ੍ਰੀ ਆਫ ਕਾਸਟ ਪਾਈਆਂ ਜਾਣਗੀਆਂ। ਵੀਡੀਓ ਵੇਖਣ ਲਈ ਧੰਨਵਾਦ।